ਬੇਟਾ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, 1 ਜੂਨ ਨੂੰ ਵੋਟਾਂ ਹੋਣ ਜਾ ਰਹੀਆਂ ਨੇ, ਪਤਾ ਨਾ ਸਾਰਿਆਂ ਨੂੰ? ਠੀਕ ਹੈ, ਤੇ ਉਸ ਸੰਬੰਧੀ ਆਪਾਂ ਸਭ ਨੂੰ ਅਵੇਅਰ ਕਰਨਾ ਹੈ। ਉਸ ਰਿਗਾਰਡਿੰਗ ਆਪਾਂ ਅੱਜ ਰੈਲੀ ਵੀ ਕੱਢਾਂਗੇ ਕਿ ਆਸੇ-ਪਾਸੇ ਦੇ ਲੋਕਾਂ ਨੂੰ, ਆਪਣੇ ਪੇਰੈਂਟਸ ਨੂੰ, ਆਪਣੇ ਵੱਡੇ ਭੈਣ ਭਰਾਵਾਂ ਨੂੰ ਆਪਾਂ ਜਾਗਰੂਕ ਕਰਨਾ ਹੈ ਕਿ ਵੋਟ ਹੈ ਜਿਹੜੀ ਉਹਨਾਂ ਦਾ ਹੱਕ ਹੈ, ਠੀਕ ਹੈ? ਆਪਣਾ ਆਪਣੀ ਸਰਕਾਰ ਚੁਣਨਾ ਇਹ ਆਪਣਾ ਪੂਰਾ ਰਾਈਟ ਹੈ। ਆਪਾਂ ਆਪਣੀ ਮਰਜ਼ੀ ਦੇ ਨਾਲ ਆਪਣੇ ਮਨਪਸੰਦ ਕੈਂਡੀਡੇਟ ਨੂੰ ਵੋਟ ਪਾ ਕੇ ਉਹਨੂੰ ਚੁਣ ਸਕਦੇ ਹਾਂ, ਆਪਦਾ ਮਨਪਸੰਦ ਲੀਡਰ ਚੁਣ ਸਕਦੇ ਹਾਂ, ਠੀਕ ਹੈ? ਤੁਸੀਂ ਤਾਂ ਸਾਰੇ ਅੰਡਰ 18 ਆਉਂਦੇ ਹੋ, ਤੁਹਾਡੀ ਤਾਂ ਵੋਟ ਕਿਸੇ ਦੀ ਵੀ ਨਹੀਂ ਬਣੀ ਹੈਗੀ, ਪਰ ਤੁਸੀਂ ਘਰੇ ਜਾ ਕੇ ਸਭ ਨੂੰ ਕਹਿਣਾ ਹੈ, ਜਿਹੜਾ ਵੀ ਕੋਈ ਤੁਹਾਡਾ ਵੱਡਾ ਭੈਣ ਭਰਾ ਜਿਹਦੀ ਹਲੇ ਤੱਕ ਵੋਟ ਨਹੀਂ ਬਣੀ ਹੈਗੀ, ਆਪਾਂ ਵੋਟ ਬਣਾ ਸਕਦੇ ਹਾਂ।
ਭਾਰਤ ਦੇ ਨਾਗਰਿਕ
ਲੋਕਤੰਤਰ ਵਿੱਚ,
ਲੋਕਤੰਤਰ ਵਿੱਚ
ਪੂਰਾ ਵਿਸ਼ਵਾਸ ਰੱਖਦੇ ਹੋਏ,
ਪੂਰਾ ਵਿਸ਼ਵਾਸ ਰੱਖਦੇ ਹੋਏ,
ਇਹ ਪ੍ਰਣ ਕਰਦੇ ਹਾਂ ਕਿ,
ਇਹ ਪ੍ਰਣ ਕਰਦੇ ਹਾਂ ਕਿ
ਅਸੀਂ ਆਪਣੇ ਦੇਸ਼ ਦੀਆਂ,
ਅਸੀਂ ਆਪਣੇ ਦੇਸ਼ ਦੀਆਂ
ਲੋਕਤੰਤਰੀ ਪਰੰਪਰਾਵਾਂ,
ਲੋਕਤੰਤਰੀ ਪਰੰਪਰਾਵਾਂ
ਕਾਇਮ ਰੱਖਾਂਗੇ,
ਕਾਇਮ ਰੱਖਾਂਗੇ ਅਤੇ
ਅਤੇ ਸੁਤੰਤਰ, ਨਿਰਪੱਖ, ਅਤੇ ਸ਼ਾਂਤਮਈ,
ਸੁਤੰਤਰ, ਨਿਰਪੱਖ ਅਤੇ ਸ਼ਾਂਤਮਈ
ਚੋਣਾਂ ਦੇ ਮਾਣ,
ਚੋਣਾਂ ਦੇ ਮਾਣ
ਬਰਕਰਾਰ ਰੱਖਦੇ ਹੋਏ,
ਬਰਕਰਾਰ ਰੱਖਦੇ ਹੋਏ, ਨਿਡਰ ਹੋ ਕੇ, ਧਰਮ, ਵਰਗ, ਜਾਤੀ, ਭਾਈਚਾਰੇ,
ਨਿਡਰ ਹੋ ਕੇ, ਧਰਮ, ਵਰਗ, ਜਾਤੀ, ਭਾਈਚਾਰੇ, ਭਾਸ਼ਾ ਜਾਂ ਹੋਰ,
ਭਾਸ਼ਾ ਜਾਂ ਹੋਰ,
ਕਿਸੇ ਵੀ ਲਾਲਚ ਦੇ ਪ੍ਰਭਾਵ ਤੋਂ,
ਕਿਸੇ ਵੀ ਲਾਲਚ ਦੇ ਪ੍ਰਭਾਵ ਤੋਂ ਬਿਨਾਂ,
ਬਿਨਾਂ, ਸਾਰੀਆਂ ਚੋਣਾਂ ਵਿੱਚ,
ਸਾਰੀਆਂ ਚੋਣਾਂ ਵਿੱਚ,
ਆਪਣੀ ਵੋਟ ਦੇ ਹੱਕ ਦੀ,
ਆਪਣੀ ਵੋਟ ਦੇ ਹੱਕ ਦੀ
ਵਰਤੋਂ ਕਰਾਂਗੇ।
ਵਰਤੋਂ ਕਰਾਂਗੇ।
ਲੋਕਾਂ ਦੀ ਇਹੀ ਪੁਕਾਰ, ਵੋਟ ਪਾਉਣਾ ਸਭ ਦਾ ਅਧਿਕਾਰ। ਸਭ ਲੋਕਾਂ ਦੀ ਇਹੀ ਪੁਕਾਰ, ਵੋਟ ਪਾਉਣਾ ਸਭ ਦਾ ਅਧਿਕਾਰ। ਵੋਟ ਪਾਉਣ ਜਾਣਾ ਹੈ, ਭਾਰਤ ਸਫਲ ਬਣਾਉਣਾ ਹੈ। ਵੋਟ ਪਾਉਣ ਜਾਣਾ ਹੈ, ਭਾਰਤ ਸਫਲ ਬਣਾਉਣਾ ਹੈ। ਸਭ ਲੋਕਾਂ ਦੀ ਇਹੀ ਪੁਕਾਰ, ਵੋਟ ਪਾਉਣਾ ਸਭ ਦਾ ਅਧਿਕਾਰ। ਸਭ ਲੋਕਾਂ ਦੀ ਇਹੀ ਪੁਕਾਰ, ਵੋਟ ਪਾਉਣਾ ਸਭ ਦਾ ਅਧਿਕਾਰ। ਵੋਟ ਪਾਉਣ ਜਾਣਾ ਹੈ।